ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਈ, ਐ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਮੇਰੇ ਵੀਰ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ? ਹੋਰ ਠੀਕ ਹੋ ਬਾਈ?
ਐਨ ਚੜ੍ਹਦੀ ਕਲਾ ਬਾਈ ਜੀ ਪੂਰੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਜੀਤ ਸਿੰਘ ਜੀ, ਪਿੰਡ ਗਿੱਲ ਕੋਠੇ, ਜ਼ਿਲ੍ਹਾ Barnala, ਤਹਿਸੀਲ ਤਪਾ।
ਠੀਕ ਆ। ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਪੱਖੋ ਕੈਂਚੀਆਂ ਵੀ ਰਹਿ ਜਾਂਦੀਆਂ ਤੇ ਭਦੌੜ ਵੀ ਨੇੜੇ ਆ, ਸੈਣਾ ਵੀ ਤਿੰਨੇ ਹੀ।
ਠੀਕ ਆ।
ਹਾਂਜੀ।
ਤੇ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕਨੈਕਟ ਨੰਬਰ 90412 36322।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਪਿਛਲੀ ਵੀਡੀਓ ਦਾ ਰਿਸਪੌਂਸ ਕਿਵੇਂ ਰਿਹਾ ਸੀ ਪਹਿਲਾਂ ਦਾ?
ਪਿਛਲੀ ਤਾਂ ਬਸ ਜਦੋਂ ਆਪਾਂ ਪਾਤੀ ਤੇ 2 ਘੰਟਿਆਂ ਬਾਅਦ ਹੀ ਉੜਦੀਆਂ ਹੀ ਗਈਆਂ ਸਾਰੀਆਂ ਬਸ।
ਬੈਗੀਆਂ।
ਹਾਂਜੀ ਹਾਂ, ਮੁੱਲ ਜਾਇਜ਼ ਹੀ ਬਸ, ਮੁੱਲ ਜਾਇਜ਼ ਆ ਤਾਂ ਬਸ ਗਾਂ ਨੇ ਖੜਨਾ ਹੀ ਨਹੀਂ, ਤੈਨੂੰ ਪਤਾ ਹੀ ਆ।
ਠੀਕ ਹੈ ਬਾਈ। ਤੇ ਮੁੱਲ ਉਦੋਂ ਵੀ ਜਾਇਜ਼ ਸੀ, ਫਿਰ ਅੱਜ ਕਿਵੇਂ ਹੋ ਗਿਆ?
ਆਪਾਂ ਮੁੱਲ ਉਹ ਕਰਦੇ ਜਿਹੜਾ ਵੀਰ ਭਰਾ ਕੋਈ ਰੇਹ ਖਰੀਦ ਸਕੇ।
ਠੀਕ ਹੈ ਬਾਈ।
ਆਪਾਂ ਉਹ ਵੀ ਮਾਲ ਰੱਖਦੇ ਆ, ਥੋੜਾ ਜਿਹਾ ਤੇਜ਼ ਵਾਲਾ ਵੀ ਰੱਖਦੇ ਆ ਤੇ ਨਾਰਮਲ ਬੰਦਿਆਂ ਦੀ ਖਾਤਰ ਵੀ ਰੱਖਦੇ ਆ।
ਠੀਕ ਹੈ ਬਾਈ।
ਹਾਂ,
ਤੇ ਇਧਰੋਂ ਆ ਜਰਸੀ ਤੋਂ ਸ਼ੁਰੂ ਕਰ ਦਈਏ।
ਇਧਰੋਂ ਕਰਦੇ ਆ। ਆ ਇੱਕ ਸੀਸਾ ਲਿਆਂਦਾ, ਮੇਰੇ ਭੈਣ ਭਰਾਵਾਂ ਨੇ ਆਖਿਆ ਜੀ ਕੋਈ ਸੀਸੇ ਵਰਗੀ ਗਾਂ ਲਿਆ।
ਇਧਰੋਂ। ਠੀਕ ਆ। ਕਾਲੇ ਰੰਗ ਦਾ ਡਾਇਮੰਡ ਪੀਸ ਲਿਆਏ ਹੈ।
ਹਾਂ ਹਾਂ, ਐਨ ਮੈਂ ਕਿਹਾ ਬ੍ਰਾਂਡਡ ਲਿਆ, ਜਰਸੀ ਆ।
ਜਰਸੀ ਆ ਗਈ ਵੈਸੇ ਬਾਈ। ਠੀਕ ਹੈ ਬਾਈ।
ਹਾਂਜੀ, ਪਲੂਣ ਬਾਈ, ਪਲੂਣ।
ਪਲੂਣ ਸੂੰਦੀ ਆ ਹਨਾ? ਠੀਕ ਆ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਹਾਂ, ਬਸ 5 ਕੁ ਦਿਨ ਲਊ, 4-5 ਦਿਨ ਬਸ।
4-5 ਦਿਨਾਂ ਦੀ ਕੱਚੀ ਆ। ਤੇ ਬਾਈ ਦੰਦੋਂ ਵੀ ਦੱਸਦੇ ਸੀ ਤੁਸੀਂ ਇਹ?
ਦੰਦੀ ਹੈ, ਦੰਦੋਂ ਚੌਗੀ ਆ।
ਦੰਦੋਂ ਚੌਗੀ ਆ।
ਹਾਂ ਹਾਂ, ਮੈਂ ਕਹਿੰਦਾ ਭਲਾ ਮੂੰਹ ਦੇਖ ਲੈ ਯਾਰ ਸੀਸੇ 'ਚ, ਯਾਰ ਸੀਸੇ ਮੂੰਹ ਦਿੰਦਾ ਪਿੰਡ 'ਚ, ਭਲਾ ਮੂੰਹ ਦੇਖ ਲੈ ਭੈਣਾ ਕਿੰਨੀ ਸੋਹਣੀ ਆ, ਮੂੰਹ ਮਾਂ ਦੇਖ ਲੈ ਕਿੰਨੀ ਸੋਹਣੀ ਆ।
ਸ਼ਾਈਨਿੰਗ ਯਾਰ ਦੱਸ ਇੰਨੀ ਕਿੰਨੇ ਆ ਗਈ ਕਿਆ ਬਾਤ ਹੈ ਯਾਰ ਹਨਾ। ਸਹੀ ਗੱਲ ਆ ਬਾਈ। ਚਮਕ ਚੈੱਕ ਕਰੋ, ਬਰੀਡ ਚੈੱਕ ਕਰੋ। ਇੱਕ ਗੱਲ ਹੋਰ ਆ ਬਾਈ, ਤਿੰਨੇ ਐ ਮੰਨ ਲਓ ਵੀ ਜਿਹੜੀ ਫੈਟ ਆਊ ਤਿੰਨਾਂ ਦੀ ਮੱਝਾਂ ਦੇ ਬਰੋਬਰ ਹੀ ਆਉਣੀ ਆ।
+5 ਆਊਗੀ ਆ, ਦੇਖ ਲੈ ਆਰਡਰ ਦੇਖ ਲੈ, ਪੰਡਾ ਹੀ ਬੰਨੀ ਫਿਰਦੀ ਆ ਜੇ 4-5 ਦਿਨ ਹੋਰ ਆ ਗਏ ਲੈ।
ਮੈਂ ਕਹਿਣਾ ਬਾਈ ਕਿਆ ਬਾਤ ਆ ਯਾਰ। ਅਡਰ ਤਾਂ ਬੜਾ ਸੋਹਣਾ ਤਿਆਰ ਕਰਦੀ ਆਉਂਦੀ ਆ, ਫੀਟ ਵਾਲਾ ਲੇਵਾ ਜਿਹਨੂੰ ਕਹਿੰਦੀ ਉਹ ਤਿਆਰ ਕਰਦੀ ਆਉਂਦੀ ਆ।
ਹਾਂ, ਥਾਣ ਥੁਣ
ਬਾਕੀ ਥਣ ਬਹੁਤ ਚੰਗਾ ਤਿਆਰ ਕਰਦੀ ਆ।
ਥਾਣ ਤਾਂ ਮੈਂ ਕਹਿੰਦਾ ਯਾਰ ਮਈਆਂ ਵਰਗਾ ਥਣ ਲੱਗਿਆ ਵਾ, ਮੁੱਠੀ ਵਾਲਾ ਥਾਣਾ ਚਵਾਈ ਆ ਦੇਖੀ ਹੈ।
ਠੰਡੀ ਸੀਲ ਆ ਬਾਈ, ਠੰਡੀ ਸੀਲ।
ਠੰਡੇ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ, ਆਪਾਂ ਲੈਨੇ ਠੰਡੀ ਸੀਲ ਆ, ਦੂਜਾ ਪਸ਼ੂ ਹੀ ਨਹੀਂ ਲਈਦਾ।
ਕਿਆ ਬਾਤ ਆ ਯਾਰ, ਥਣ ਚੈੱਕ ਕਰੋ। ਠੀਕ ਹੈ ਬਾਈ।
ਹਾਂ, ਤੋੜ ਕੇ ਖਾਣੇ ਤੈਨੂੰ ਚੈਂਕ ਦਾ ਤੂੰ ਮੈਂ ਕਹਿੰਦਾ
ਖੋਲ ਦੇ ਬਾਈ, ਤੋੜ ਦੇ। ਚਮਕ ਬਾਈ ਚੈੱਕ ਕਰੋ, ਸ਼ਾਈਨਿੰਗ ਚੈੱਕ ਕਰੋ, ਪਲੀ ਵੀ ਚੈੱਕ ਕਰੋ। ਮੂੰਹੋਂ ਅਜੇ ਐ ਮੰਨ ਲਓ ਬਾਈ ਦੋ ਦੰਦ, ਚਾਰ ਦੰਦ ਆ, ਚੌਗੀ ਆ ਗਈ।
ਚੌਗੀ ਆ ਬਾਈ, ਚੌਗੀ, ਦੋ ਦੰਦ ਦੀ ਚੌਗੀ ਆ। ਹਾਂ ਹੁਣ ਉਹ ਬਸ, ਹਾਂ ਉਹ ਤਾਂ ਤੈਨੂੰ ਪਤਾ ਹੀ ਆ, ਜਵਾਨ ਬਹੁਤ ਹੋ ਜਾਣੀ ਉਦੋਂ ਦਾ।
ਜਦੋਂ ਨੂੰ ਐ ਮੰਨ ਲਓ ਦੰਦਾਂ 'ਚ ਪੂਰੀ ਹੁਣ ਮੈਂ ਕਹਿਣਾ ਕਿੱਥੇ ਦੀ ਕਿੱਥੇ ਜਾਣਾ। ਬਾਕੀ ਫੇਸ ਫੂਸ ਬਾਈ ਬੜਾ ਪਿਆਰਾ, ਬਾਕੀ ਸਾਊ ਸੀਲ ਆ, ਧੱਕਾ ਧੁੱਕਾ ਨਹੀਂ ਕਰਦੀ ਹੈ ਨਾ।
ਲੈ ਮੂੰਹ ਦੇ ਦੇਖ ਲੈ। ਹਾਂ, ਮੂੰਹ ਨਾ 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 ਨਾ, ਹੁਣ ਆਇਆ ਵੀ ਜਿਵੇਂ।
ਐ ਨੂੰ ਹੀ ਲੈ ਚੱਲ ਬਾਈ ਇੱਧਰ, ਤੋਰ ਦੇ ਲੰਮੀ।
ਹਾਂ,
ਬਾਕੀ ਹਵਾਨਾ ਬਾਈ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਹਜੇ ਤਾਂ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਜਦੋਂ ਨੂੰ ਕਰਮ ਵਾਲਾ ਸੂਣ।
ਕੱਚੀ ਆ, ਇਹਦਾ ਪੰਡਾਂ ਪਾ ਲੈਣੀਆਂ, ਇਹ ਤਾਂ 4-5 ਦਿਨਾਂ ਤੱਕ ਪੂਰੀਆਂ ਪੰਡਾਂ ਪਾ ਲੂਗੀ।
ਸਹੀ ਗੱਲ ਆ। ਬਾਕੀ ਬਾਈ ਸਾਊ ਸੀਲ ਆ, ਚਾਹੇ ਜਵਾਕ ਖੋਲ ਕੇ ਤੁਰਿਆ ਫਿਰ ਇਹ ਨਹੀਂ ਹੈਗਾ ਕਰਮ ਵਾਲੀ ਭੱਜੂਗੀ, ਮੌਜ ਨਾਲ ਤੁਰੂਗੀ।
ਆਪਣੇ ਜਵਾਕਾਂ ਵਾਲਾ ਘਰ ਕਰਕੇ ਆਪਾਂ ਲਿਆਉਂਦੇ ਸੀ ਜੀਆਂ ਬਈ ਵਾਲੇ ਨਹੀਂ।
ਠੀਕ ਆ ਬਾਈ, ਕਿਆ ਬਾਤ ਆ।
ਹਾਂ
ਬਾਕੀ ਜਿੰਨਾ ਮਗਰ ਨੂੰ ਜਿਹਨੂੰ ਕਹਿੰਦਾ ਅਗਲਾ ਹਵਾਨਾ ਉਨਾ ਹੀ ਮੂਹਰ ਨੂੰ ਹਨਾ।
ਹਾਂ, ਚੱਡਾ ਬਹੁਤ ਬਣਾ, ਉਧਰ ਪਸ਼ੂ ਖੜੇ ਆ ਨਾ, ਫਿਰ ਉਹਨਾਂ ਦਾ ਕਰਕੇ ਜਾਂਦੀ ਹੈ।
ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈਗੀ। ਤੇ ਬਾਈ ਫਿਰ ਕੀ ਮੁੱਲ ਰਹੂ ਦੇਣ ਲੈਣ ਦਾ? ਦੇਣ ਲੈਣ ਦਾ ਕੀ ਮੁੱਲ ਆ ਫਿਰ?
ਮੁੱਲ ਆਪਾਂ ਇਹਦਾ 47,000 ਕਰਿਆ ਬਾਈ, ਦੇਣ ਲੈਣੀ ਆ, ਛੋੜ ਹੀ ਹੋਣੀ ਆ ਇਹਦੇ ਚੋਂ।
47,000 ਦੇਣ ਲੈਣ ਮੁੱਲ ਹੀ ਬਾਈ ਕਹਿੰਦਾ ਬਾਈ 47,000 ਰੁਪਈਆ ਗਾ।
ਹਾਂ
ਬਾਕੀ ਮੌਕੇ ਤੇ ਆਏ ਗਏ ਦਾ ਮਾਨ ਤਾਨ, ਠੀਕ ਆ, ਆਏ ਗਏ ਦਾ ਬਾਈ ਕਹਿੰਦਾ ਮਾਨ ਤਾਨ ਬਾਈ ਜ਼ਰੂਰ ਕਰ ਦਿਆਂਗੇ।
ਹਾਂ, ਆਏਗਾ ਇਹਦਾ ਮਾਨਤਾਨ ਕਰ ਦਿਆਂਗੇ ਵਿੱਚੋਂ, ਯਾਨੀ ਕਿ
ਬਾਕੀ ਚੰਗੀ ਆ ਬਾਈ, ਸਮੀ ਪਲੀ ਵੀ ਚੰਗੀ ਆ, ਕੱਦ ਵੱਡ ਵਾਲੀ ਆ।
ਹਾਂ ਬਸ ਹੀ, ਯਾਨੀ ਕਿ ਘਰੇ ਚੋਣ ਵਾਲੀ ਐ ਨੀ ਵੀ ਕੋਈ ਆਇਆ ਨਾ ਦੇਖ, ਜਿਹੜਾ ਮੇਰਾ ਭਰਾ ਲੈ ਗਿਆ ਯਾਦ ਹੀ ਕਰੂਗਾ।
ਕਿਆ ਬਾਤ ਆ ਬਾਈ, ਬਹੁਤ ਸੋਹਣਾ ਲੇਵਾ ਹਨਾ।
ਹਾਂ
ਤੇ ਅੱਗੇ ਬਾਈ 2 ਨੰਬਰ ਤੇ ਆ ਜਾਓ, ਇਹ ਵੀ ਜਰਸੀ ਆ ਗਈ ਨਗੀਨਾ।
ਇਹ ਜਰਸੀ ਆ ਗਈ ਬਾਈ, ਇਹ ਤੀਜੇ ਸੂਏ ਸੂੰਦੀ ਹੈ।
ਠੀਕ ਹੈ। ਤੇ ਮਾੜਾ ਜਿਹਾ ਫੇਸ ਇੱਧਰ ਨੂੰ ਕਰਾ ਦੇ ਬਾਈ, ਬੰਦਾ ਇੱਕ ਵਾਰੀ ਦਿਖਾ ਦੇ। ਲੈ ਬਾਈ ਟੋਆ ਟਾ ਦੇਖੋ, ਫੁੱਲ ਚੰਗਾ ਬੋਦੀ ਵਾਲੀ ਆ, ਫੁੱਲ ਪਲੀ ਵੀ ਆ, ਫੁੱਲ ਸੈਣ ਵਾਲੀ ਆ।
ਆਹ ਦੇ ਲੈ ਬੋਦੀ ਵਾਲੀ ਆ ਜਾਣੀ। ਹਾਂ
ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਯਾਰ ਹਨਾ।
ਬਾਈ, ਇਹ ਨਾ ਪਹਿਲਾਂ ਇਹਨੇ ਦੂਜੇ ਦੂਜੇ ਸੂਏ ਵੀ ਜਾਣੀ ਕਿ 18 ਤੋਂ 20 ਕਿਲੋ ਦੁੱਧ ਦਿੱਤਾ, ਐਤਕੀ ਤਾਂ ਉਦੋਂ ਸੇਰ ਵੱਧ ਹੀ ਦੇਊ, ਘੱਟ ਨਹੀਂ ਦਿੰਦੀ। ਹਾਂ ਹਾਂ, ਜਿੱਦੇ ਇਹ ਤਾਂ ਪੂਰੀ 10 ਦਿਨਾਂ ਦਾ 10 ਦਿਨ ਰਹਿ ਗਏ ਇਹਦੇ ਗਿਣਤੀ ਦੇ, ਜਿੱਦੇ 10 ਦਿਨ ਉਹਦੇ ਪੂਰੇ ਹੋ ਗਏ, ਚੱਡਾ ਇਹ ਤੋਂ ਲੈ ਕੇ ਨਹੀਂ ਤੁਰਿਆ ਜਾਣਾ।
ਠੀਕ ਆ, ਮੈਂ ਕਹਿਣਾ ਝੋਲਾ ਹੀ ਬਹੁਤ ਡਬਲ ਆ ਯਾਰ। ਠੀਕ ਆ, ਠੀਕ ਆ ਬਾਈ, ਇਹਨੂੰ ਵੀ ਖੋਲ ਦੇ ਮਾੜੀ ਜਿਹੀ ਤੋੜ ਦੇ।
ਤੇ ਥਣਾ ਥਣਾ ਦੀ ਚੁਆਈ ਦੀ ਇੰਨੀ ਸਾਫ਼ ਆ ਜਿਹਦਾ ਹਿਸਾਬ ਹੀ ਕੋਈ ਨਹੀਂ।
ਠੀਕ ਆ, ਵੀ ਇੰਨੀ ਪੋਲੀ ਚਵਾਈ ਹੈਗੀ।
ਹਾਂ ਮੈਂ ਕਹਿੰਦਾ ਤੂੰ ਦੇਖੀ ਦੱਸ।
ਬਾਕੀ ਬਾਈ ਥਣ ਚੈੱਕ ਕਰੋ, ਥਣ ਹੀ ਬੜਾ ਸੋਹਣਾ ਲੱਗਾ ਯਾਰ, ਮੈਂ ਕਹਿਣਾ ਬਾਹਲੀ ਵਿੱਥੀ ਦਾ ਥਣ ਲੱਗਿਆ ਵਾ ਹਨਾ।
ਹਾਂ
ਲੇਵਾ ਮੈਂ ਕਹਿਣਾ ਬਾਈ ਮੂਹਰੋਂ ਤਾਂ ਤਿਆਰ ਕਰਦੀ ਆਉਂਦੀ ਆ, ਮਗਰ ਨੂੰ ਵੀ ਹੁਣ ਕਰੂਗੀ ਹਨਾ।
ਹਾਂ ਹਾਂ, ਮਗਰ ਬਹੁਤ ਤਹਾਂ ਤੱਕ ਜਾਣਾ, ਢਿੱਲਾ ਢਿੱਲ ਦੇਖਣੇ ਆ ਜੇ ਲੇਵੇ ਚ ਕਿੰਨੀ ਪਈ ਆ।
ਕਿੰਨੇ ਦਿਨਾਂ ਦੀ ਕੱਚੀ ਆ ਸਹੀ ਸੀ?
10 ਦਿਨ ਦੀ, 10 ਦਿਨ ਰਹਿ ਗਏ ਪੂਰੇ ਇਹਦੇ।
ਤੇ 10 ਦਿਨਾਂ ਨੂੰ ਤਾਂ ਮੈਂ ਕਹਿਣਾ ਖੜਾ ਹੀ ਨਹੀਂ ਜਾਣਾ ਹਨਾ।
27 ਯਾਨੀ ਕਿ ਅਪ੍ਰੈਲ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਜੀ।
ਠੀਕ ਆ ਬਾਈ, ਬਲ ਢਿੱਲਾਂ ਬਾਈ ਫੁੱਲ ਪਈਆਂ ਹਜੇ, ਮੰਨ ਲਓ ਕੱਚੀ ਕੱਚੀ ਪਈ ਆ, ਜਦੋਂ ਨੂੰ ਤਿਆਰੀ ਫੜਨੀ ਆ ਬੈਠ ਨੇ, ਬਹੁਤ ਚੰਗੀ ਤਿਆਰੀ ਫੜਨੀ ਆ, ਮੈਂ ਕਹਿਣਾ ਖੜਿਆ ਨਹੀਂ ਜਾਣਾ ਯਾਰ ਹਨਾ।
ਹਾਂਜੀ, ਮੈਂ ਕਹਿੰਦਾ ਕੱਚੀ ਕੱਚੀ ਪਈ ਆ। ਹਾਂ ਹਾਂ, ਖੜਿਆ ਨਹੀਂ ਜਾਣਾ ਇਹ ਤੋਂ।
ਕਿਆ ਬਾਤ ਆ ਬਾਈ। ਪਲੀ ਪੁਲੀ ਵੀ ਦੇਖੋ ਬਾਈ, ਚੌੜੀ ਚੌੜੀ ਵੀ ਨਰੋਈ ਨਰੋਈ ਕਰਮ ਵਾਲੀ ਫੁੱਲ ਆ, ਫੇਸ ਵੀ ਬਹੁਤ ਪਿਆਰਾ ਗਾ।
ਪੂਰੀ ਆ, ਫੇਸ ਵੀ ਬਹੁਤ ਸੋਹਣਾ। ਹਾਂ, ਸੀਲ ਠੰਡੀ ਸੀਲ ਵੀ ਬਹੁਤ ਆ, ਭਲਾ ਜਵਾਕ ਉੱਤੇ ਲਿਟੀ ਜਾਣ, ਕੋਈ ਚੱਕਰ ਹੀ ਨਹੀਂਗਾ।
ਸਹੀ ਗੱਲ। ਠੀਕ ਆ ਬਾਈ।
ਹਾਂ,
ਤੇ ਇਹਦਾ ਫਿਰ ਕੀ ਮੁੱਲ ਰਹੂ?
ਇਹਦਾ ਦੇਣਾ ਨਾ ਆਪਾਂ ਇਹਦਾ 56,000 ਰੁਪਈਆ ਲੈਣਾ।
56,000।
ਹਾਂਜੀ,
ਮਾਨ ਤਾਨ ਹੋ ਜੂਗਾ ਇਹਦਾ
ਮਾਨ ਤਾਨ ਬਸ ਵਿੱਚੋਂ ਕਰ ਦਿਆਂਗੇ।
ਜਮਾ ਬਾਈ ਨੇ ਬਾਈ ਐ ਮੰਨ ਲਓ ਜਾਇਜ਼ ਮੁੱਲ ਰੱਖਿਆ।
ਆਪਾਂ ਜਾਇਜ਼ ਮੰਗਿਆ, ਮੈਂ ਯਾਰ ਪਿਓ ਦਾ ਪਿਓ ਮੰਗ ਲਈ, ਇਹਦਾ ਫਾਇਦਾ ਕੀ ਆ?
ਸਹੀ ਗੱਲ ਆ ਬਾਈ।
ਹੈ
56,000 ਦੀ ਬਾਈ ਕਹਿੰਦਾ ਆਪਾਂ ਬੈਠ ਦੇ ਦਾਂਗੇ ਬਾਈ। ਬਾਕੀ ਇਹ ਤਾਂ ਬਾਈ ਕੱਚੀ ਕੱਚੀ ਪਈ ਆ। ਬਾਕੀ ਥਣਾਂ ਦੀ ਗੱਲ ਕਰੀਏ, ਥਣ ਵੀ ਬਹੁਤ ਚੰਗਾ ਥਣ ਲੱਗਿਆ ਵਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਆ।
ਹਾਂ
ਤੇ ਅੱਗੇ ਬਾਈ ਲਾਸਟ ਤੇ ਆ ਗਈ ਜਰਸੀ ਹੈ ਨਾ, ਇਹ ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਬਾਈ ਮਾਲਕਾਂ ਨੇ ਤਾਂ ਆਪਾਂ ਨੂੰ ਦੂਜੇ ਕਿਹਾ, ਤੇ ਮੰਨ ਕੇ ਚੱਲੋ ਵੀ ਆਪਾਂ ਇਹਨੂੰ ਤੀਜੇ ਮੰਨ ਲਓ।
ਠੀਕ ਆ ਬਾਈ।
ਹਾਂ।
ਊਂ ਸਾਊ ਸੀਲ ਆ।
ਤੇ ਮੈਂ ਕਹਿੰਦਾ ਫਰਿੱਜ ਹੀ ਆ ਨਾਲੇ ਯਾਰ, ਬਾਹਲੀ ਸਾਊ ਗਾਂ, ਇਹੋ ਜੀ ਕੋਈ ਗੱਲ ਨਹੀਂ।
ਠੀਕ ਆ।
ਹਾਂ।
ਤੇ ਫੇਸ ਚੈੱਕ ਕਰਾ ਦੇ ਇਹਦਾ।
ਫੇਸ ਚੈੱਕ ਕਰਾ ਨਾ, ਪਰ ਬਾ ਕੱਲੇ ਸਿੰਗਾ ਮਾਰਦੀ ਨਹੀਂ, ਕਰਦੀ ਨਹੀਂ ਹਨਾ, ਵੀ ਆਪਾਂ ਕਹੀਏ ਮਾਰਦੀ ਹੋਊ ਵਾਲਾ ਜਮਾ ਨਹੀਂ ਲੈ।
ਸਿੰਘ ਜ਼ਰੂਰ ਆ ਹਨਾ। ਕਿਆ ਬਾਤ ਆ ਬਾਈ, ਫੇਸ ਬੜਾ ਪਿਆਰਾ, ਟੋਆ ਬੜਾ ਚੰਗਾ ਹਨਾ, ਟੋਆ ਬਹੁਤ ਚੰਗਾ ਫੇਸ।
ਬਸ ਸਿੰਗਾਂ ਦਾ ਕਰਕੇ ਹੀ ਆ ਜਿਹੜਾ ਹੈ ਹੈ। ਹਾਂ, ਟੋਆ ਬਹੁਤ ਸੋਹਣਾ, ਨਸਲ ਜਾਤ ਬਹੁਤ ਵਧੀਆ।
ਚਮਕ ਚਮਕ ਬਾਈ ਚੈੱਕ ਕਰੋ, ਬੜੀ ਆ ਗਈ।
ਹਾਂ,
ਬਾਕੀ ਜੇ ਕੰਨਾਂ ਦੀ ਗੱਲ ਕਰੀਏ ਨਾ, ਨਿੱਕਾ ਨਿੱਕਾ ਕੰਨ ਜੀ।
ਨਿੱਕਾ ਨਿੱਕਾ ਕਰਨਾ,
ਸਿੰਗ ਜ਼ਰੂਰ ਆ ਬਾਈ, ਮਾਰਦੀ ਨਹੀਂ ਜਮਾ।
ਜਿੰਨਾ ਨਿੱਕਾ ਕਰਨਾ ਓਨਾ ਹੀ ਛੋਟਾ ਮੁੱਲ ਕਰਕੇ ਆਪਾਂ ਕਰਨਾ ਇਹਦਾ।
ਠੀਕ ਆ,
ਹਾਂ, ਜਿਹੜੀ ਬਸ ਉੱਡਦੀ ਵੀ ਜਾਵੇ, ਐ ਨਹੀਂ ਬਸ।
ਠੀਕ ਆ।
ਤੇ ਨਾਲੇ ਘਰੇ ਚੋਣ ਨੂੰ ਯਾਰ ਕਹਿੰਦੀ ਵੀ ਕੀ ਐ ਇਹੋ ਜਿਹੀਆਂ, ਇੰਨੇ ਮੁੱਲ ਚ ਆਉਂਦਾ ਵੀ ਕੀ ਆ ਅੱਜ ਕੱਲ ਹੈ।
ਤੇ ਫਿਰ ਕੀ ਮੁੱਲ ਆ ਫਿਰ, ਕੀ ਮੁੱਲ ਰਹੂਗਾ? ਦੱਸ ਦੇ, ਇੱਕ ਹੀ ਨਿਬੇੜ ਦੇ ਖਿੱਚ ਕੇ ਜੇ।
ਖਿੱਚ ਕੇ ਜੇ ਨਿਬੇੜਦਾ ਇਹਦਾ ਆਪਾਂ 34,000 ਰੁਪਇਆ ਲਵਾਂਗੇ ਫਿਰ।
34 ਦੀ ਲੈ ਬਾਈ, ਥਣਾ ਦਾ ਵਿੱਥੀ ਚੈੱਕ ਕਰੋ, ਬੜਾ ਕਮਾਲ ਦਾ, ਬਹੁਤ ਸੋਹਣਾ ਥਣਾ।
ਹਾਂਜੀ, ਆਹ ਥਣ ਥੁਣ ਦੇਖ ਲੈ, ਕਿਆ ਬਾਤ ਥਣ, ਕੱਲਾ ਕੱਲਾ ਸਿੰਗਲ ਸਿੰਗਲ ਥਣ ਪਿਆ, ਕੱਚੀ ਕੱਚੀ ਪਈ ਆ।
ਇਹਦਾ ਕੱਚੀ ਕੱਚੀ ਪਈ ਆ ਇਹ ਵੀ ਬਾਈ। ਕਿੰਨੇ ਕੁ ਦਿਨ ਲੈ ਜੂ ਹਜੇ?
ਬਸ ਦਿਨ ਬਾਈ 10 ਲੈ ਕੇ ਜਾਣੇ ਨੇ ਸਾਰੇ, 10 ਕੁ ਦਿਨ ਹੀ ਇਹਦੇ।
10 ਦਿਨਾਂ ਦੀ ਕੱਚੀ ਆ ਬਾਈ। ਹਵਾਨਾ ਬਹੁਤ ਸੋਹਣਾ ਤਿਆਰ ਕਰਨਾ ਇਹਨੇ ਵੀ ਕਰਮ ਵਾਲੀ ਨੇ।
ਹਾਂ ਹਾਂ,
ਬਾਕੀ ਸਾਊ ਸੀਲਾ ਕੋਈ ਇਹ ਨਹੀਂ ਹੈਗਾ ਭੱਜਦੀ ਆ।
ਬਾਈ ਸਾਊ ਸੀ ਯਾਰ। ਇਹ ਤਾਂ ਜਿੱਥੋਂ ਲਿਆਂਦੀ ਆ ਸਮਝ ਲੈ ਵੀ ਥੋੜਾ ਜਿਹਾ ਉਹਨਾਂ ਦੇ ਬੰਦੇ ਦੇ ਪੱਠੇ ਦੱਥੇ ਘੱਟ ਸੀਗੇ ਸਮਝ ਲਾ ਹਨਾ, ਉਹ ਚੀਜ਼ ਆ।
ਠੀਕ ਆ ਬਾਈ।
ਤੇ
ਤੇ ਬਾਈ ਨੇ ਬਾਈ ਮੁੱਲ ਵੀ ਜਮਾ ਖਿੱਚ ਕੇ ਰੱਖਿਆ, 37,000 ਦੀ ਬਾਈ ਕਹਿੰਦਾ ਆਪਾਂ ਇਹ ਵੈੜ ਦੇ ਦੇਣੀ ਹੈ।
ਹਾਂ ਦੇ ਦਿਆਂਗੇ।
ਠੀਕ ਆ ਬਾਈ।
ਹਾਂ,
ਬਾਕੀ ਬਾਈ ਗਰਮੀਆਂ ਦੇ ਤੋਹਫੇ ਆ
ਯਾਨੀ ਕਿ ਉਹ ਚੋਂ ਵੀ ਮਾਨ ਤਾਨ ਕਰਾਂਗੇ ਅਗਲੇ ਦਾ ਯਾਰ, ਜਿਹੜਾ ਆਏ ਬੰਦੇ ਦਾ ਮਾਨ ਤਾਨ ਤਾਂ ਜ਼ਰੂਰ ਰੱਖਾਂਗੇ, ਇਹੋ ਜਿਹੀ ਗੱਲ ਨਹੀਂ।
37 ਦੀ। ਠੀਕ ਆ ਬਾਈ, ਆਏ ਗਏ ਤਾਂ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਕਰ ਦਿਆਂਗੇ।
ਹਾਂ।
ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।